ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਆਪਣੇ ਕੋਲ ਪਰਿਵਾਰ ਆਇਆ ਹੈ ਬਾਈ ਜੀ ਹੈਲਪਿੰਗ ਹੈਂਡ ਵੱਲੋਂ। ਸੋ ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਆਪਾਂ ਹੈਲਪ ਜ਼ਰੂਰ ਕਰਨੀ ਹੈ। ਇਹ ਪਰਿਵਾਰ ਅੱਜ ਤੋਂ ਤਕਰੀਬਨ ਪੰਜ ਦਿਨ ਪਹਿਲੇ ਮੇਰੇ ਕੋਲ ਆਇਆ ਸੀਗਾ ਤੇ ਇਹਨਾਂ ਨੇ ਆਪਾਂ ਨੂੰ ਇਹ ਕਿਹਾ ਸੀਗਾ ਕਿ ਇਸੇ ਮਹੀਨੇ ਦੇ ਵਿੱਚ ਵਿਆਹ ਰੱਖਿਆ ਗੁੜੀਆ ਦਾ। ਗੁੜੀਆ ਹੋਰੀ ਚਾਰ ਭੈਣਾਂ ਨੇ, ਬਾਪ ਬਿਮਾਰ ਰਹਿੰਦਾ ਤੇ ਇਹਨਾਂ ਦਾ ਚਿਹਰਾ ਅਸੀਂ ਇਸ ਕਰਕੇ ਢੱਕਿਆ ਹੋਇਆ ਕਿਉਂਕਿ ਕਿਸੇ ਕਿਸੇ ਦਾ ਮਜਬੂਰੀ ਦਾ ਮਜ਼ਾਕ ਨਹੀਂ ਬਣਾਉਣਾ ਚਾਹੁੰਦੇ। ਸੋ ਇਸ ਲਈ ਇਹਨਾਂ ਦਾ ਚਿਹਰਾ ਅਸੀਂ ਢੱਕ ਕੇ ਰੱਖਿਆ ਹੋਇਆ। ਪੰਜ ਦਿਨ ਪਹਿਲੇ ਮੇਰੇ ਕੋਲ ਇਹ ਪਰਿਵਾਰ ਆਇਆ ਸੀ ਕਿਸੇ ਸੱਜਣ ਸੇਵਾਦਾਰ ਦੇ ਥਰੂ, ਤੇ ਮੈਂ ਇਹਨਾਂ ਨੂੰ ਇਹ ਕਿਹਾ ਸੀਗਾ ਕਿ ਅਸੀਂ ਵਿਆਹ ਵਗੈਰਾ ਨਹੀਂ ਕਰਵਾਉਂਦੇ, ਮਤਲਬ ਕਿ ਅਸੀਂ ਜਿਹੜੇ ਅਸਲ ਦੇ ਵਿੱਚ ਲੋੜਵੰਦ ਹੈਗੇ ਆ ਉਹਨਾਂ ਦੀ ਹੀ ਹੈਲਪ ਕਰਦੇ ਹਾਂ। ਤੇ ਕੁਝ ਅਜਿਹੇ ਅਦਾਰੇ ਸੀ ਜਿਹੜੇ ਦਾਅਵਾ ਕਰਦੇ ਸੀ ਕਿ ਅਸੀਂ ਗਰੀਬ ਘਰਾਂ ਦੇ ਜਿਵੇਂ ਕਹਿੰਦੇ ਆ ਵੀ ਵਿਆਹ ਕਰਾਉਂਦੇ ਆ ਤੇ ਜਾਂ ਕੋਈ ਬਰਤਨ ਦਿੰਦੇ ਆ ਜਾਂ ਮਤਲਬ ਹੋਰ ਲੋੜਵੰਦ ਪਰਿਵਾਰ ਦੀ ਹੈਲਪ ਕਰਦੇ ਆ। ਸੋ ਮੈਂ ਇਹਨਾਂ ਨੂੰ ਉਹਨਾਂ ਦਾ ਹਿੰਟ ਦੇ ਕੇ ਉਹਨਾਂ ਵੱਲ ਭੇਜਿਆ। ਮੈਂ ਕਿਹਾ ਜੀ ਤੁਹਾਡੀ ਇੱਥੋਂ ਹੈਲਪ ਹੋ ਸਕਦੀ ਹੈ, ਤੁਸੀਂ ਜਾਓ ਤੇ ਤੁਹਾਡੀ ਜ਼ਰੂਰ ਮਦਦ ਹੋਊਗੀ। ਪਰ ਚਾਰ ਪੰਜ ਦਿਨ ਧੱਕੇ ਖਾ ਕੇ ਸਾਰੇ ਪਾਸੋਂ ਨਿਰਾਸ਼ ਹੋ ਕੇ ਇਹ ਫਿਰ ਮੇਰੇ ਕੋਲ ਆ ਕੇ ਕਹਿੰਦੇ ਵੀਰ ਜੀ ਅਸੀਂ ਤਾਂ ਜਾ ਕੇ ਆ ਚੁੱਕੇ ਹਾਂ, ਪਰ ਸਾਡਾ ਕਿਸੇ ਨੇ ਕੋਈ ਹੱਥ ਨਹੀਂ ਫੜਿਆ। ਸੋ ਇਹ ਚੀਜ਼ਾਂ ਮੈਂ ਪਹਿਲੇ ਵੀ ਦੇਖਣ ਨੂੰ ਮਿਲੀਆਂ ਨੇ, ਜਿੱਦਾਂ ਸਰਕਾਰ ਨੇ ਸ਼ਗਨ ਸਕੀਮ ਚਲਾਈ ਹੋਈ ਹੈ, ਕੁਝ ਵੀਰਾਂ ਨੂੰ ਮਤਲਬ ਕਿ ਅਜਿਹੀ ਮਜਬੂਰੀ ਸੀ, ਅਸੀਂ ਸ਼ਗਨ ਸਕੀਮ ਦਾ ਜਿਵੇਂ ਕਹਿੰਦੇ ਹਵਾਲਾ ਦੇ ਕੇ ਤੇ ਉਹ ਫਾਰਮ ਵਗੈਰਾ ਭਰਾਏ। ਕੀ ਹੋਇਆ ਕਿ ਉਹ ਸਗ ਜਿਹੜੇ ਮਜਬੂਰ ਪਰਿਵਾਰ ਨੇ, ਲੋਕਾਂ ਦੀ ਈਰਖਾ ਹੀ ਇੱਦਾਂ ਦੀ ਵੇਖੀ ਅਸੀਂ ਕਿ ਉਹ ਕਈ ਪਿੰਡ ਦੇ ਨੰਬਰਦਾਰਾਂ ਨੇ ਤੇ ਸਰਪੰਚਾਂ ਨੇ ਉਹਨਾਂ ਜਿੱਦਾਂ ਵੈਰੀਫਿਕੇਸ਼ਨ ਆਉਂਦੀ ਹੈ ਵਿਆਹ ਵਾਲੀ ਸ਼ਗਨ ਸਕੀਮ ਦੀ ਵੈਰੀਫਿਕੇਸ਼ਨ ਆਉਂਦੀ ਹੈ, ਉਹ ਰਿਜੈਕਟ ਕਰਵਾਤੀਆਂ ਜੀ। ਚਾਰ ਚਾਰ ਸਾਲਾਂ ਦੇ ਜਿਹੜੇ ਸ਼ਗਨ ਸਕੀਮ ਵਾਲੇ ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਸਕੀਮ ਹੀ ਨਹੀਂ ਮਿਲੀ। ਚਲੋ ਇਹ ਹੁਣ ਪਤਾ ਨਹੀਂ ਕਿੱਦਾਂ ਦੀਆਂ ਸਕੀਮਾਂ ਹੁੰਦੀਆਂ ਨੇ, ਇਹ ਸਾਡੀ ਸਮਝ ਤੋਂ ਬਾਹਰ ਨੇ। ਸੋ ਇਹ ਵਿਚਾਰੇ ਵੀ ਅੱਕ ਥੱਕ ਕੇ ਪੰਜ ਦਿਨ ਬਾਅਦ ਘੁੰਮ ਫਿਰ ਕੇ ਮੇਰੇ ਕੋਲ ਹੀ ਆ ਗਏ। ਸੋ ਆਪਾਂ ਹੁਣ ਇਹਨਾਂ ਦਾ ਹੱਥ ਫੜਨਾ ਹੈ। ਪਰਿਵਾਰ ਦਾ ਸਟੇਟਸ ਕੀ ਹੈ? ਇਹ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹੈ। ਮਾਂ ਨੂੰ ਕੈਂਸਰ ਸੀਗਾ, ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ ਹੈਗੀ ਤੇ ਬਿਮਾਰੀ ਪਹਿਲੇ ਤਾਂ ਕੈਂਸਰ ਦੀ ਬਿਮਾਰੀ ਜਿਹੜੀ ਹੈਗੀ ਹੈ ਘਰ ਖਾ ਗਈ। ਛੋਟਾ ਜਿਹਾ ਘਰ ਹੈ ਦੋ ਢਾਈ ਤਿੰਨ ਮਰਲਿਆਂ ਦੇ ਵਿੱਚ। ਇਹ ਉਹਨਾਂ ਦੇ ਬਾਪ ਜੀ ਨੇ, ਇਹ ਬਿਮਾਰ ਰਹਿੰਦੇ ਨੇ ਤੇ ਗੁੜੀਆ ਜਿਹੜੀ ਹੈਗੀ ਹੈ ਉਸ ਦਾ ਇਸ ਮਹੀਨੇ ਦੇ ਵਿੱਚ ਵਿਆਹ ਰੱਖਿਆ ਹੋਇਆ ਹੈ। ਤੇ ਪਹਿਲਾਂ ਜਿੱਧਰ ਵਿਆਹ ਰੱਖਿਆ ਹੋਇਆ ਸੀਗਾ ਉਹਨਾਂ ਨੇ ਜਵਾਬ ਹੀ ਦੇਤਾ ਜੀ, ਕਹਿੰਦੇ ਜੀ ਤੁਸੀਂ ਸਾਡੀ ਬਰਾਤ ਦੀ ਸੇਵਾ ਨਹੀਂ ਕਰਨੀ। ਰਾਏ ਸਿੱਖ ਬਿਰਾਦਰੀ ਦਾ ਪਰਿਵਾਰ ਹੈ ਤੇ ਕੁੱਲ ਮਿਲਾ ਕੇ ਕਹਿੰਦੇ ਜੀ ਸਾਡਾ ਰਿਸ਼ਤੇ ਦਾ ਜਵਾਬ ਹੈ। ਚਲੋ ਜਿਵੇਂ ਵੀ ਹੋਇਆ, ਜਿਸ ਤਰ੍ਹਾਂ ਵੀ ਹੋਇਆ, ਵਿੱਚ ਰਿਸ਼ਤੇਦਾਰੀਆਂ ਪਈਆਂ, ਕਹਿੰਦੇ ਜੀ ਅਸੀਂ ਵੀਹ ਪੱਚੀ ਬੰਦਿਆਂ ਦੀ ਸੇਵਾ ਕਰਾਂਗੇ ਤੇ ਕੱਲ੍ਹ ਨੂੰ ਕੁੜੀ ਨੂੰ ਮਿਹਣੇ ਨਾ ਵੱਜਣ ਕੋਈ, ਚਲੋ ਥੋੜ੍ਹਾ ਬਹੁਤਾ ਜੋ ਵੀ ਦਾਜ ਕਹਿ ਸਕਦੇ ਹਾਂ ਜਾਂ ਪ੍ਰਥਾ ਹੈ ਵੀ ਉਹ ਦੇਣ ਦਿਆਂਗੇ ਕੱਲ੍ਹ ਨੂੰ। ਬਾਪ ਦੀ ਵੀ ਇਹ ਸੋਚ ਸੀਗੀ ਤੇ ਮੇਰੇ ਕੋਲ ਵੀ ਉਹਨਾਂ ਨੇ ਇਹੋ ਸੋਚ ਰੱਖੀ ਹੈ। ਹੁਣ ਸੋ ਕੋਈ ਜ਼ਿਆਦਾ ਆਪਾਂ ਪੈਸੇ ਨਹੀਂ ਇਕੱਠੇ ਕਰਨੇ, ਆਪਾਂ ਪੱਚੀ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ, ਇੱਕ ਤਾਂ ਵੀਹ ਕੁ ਬੰਦਿਆਂ ਦੀ ਇਹਨਾਂ ਨੇ ਸੇਵਾ ਕਰਨੀ ਹੈ। ਲੋੜਵੰਦ ਪਰਿਵਾਰ ਹੈ ਤੇ ਕਮਾਈ ਦਾ ਸਾਧਨ ਹੈ ਨਹੀਂ। ਭਰਾ ਹੈਗਾ, ਭਰਾ ਮਾੜੀ ਸੰਗਤ ਦਾ ਸ਼ਿਕਾਰ ਹੋ ਗਿਆ, ਨਸ਼ੇੜੀ ਹੋ ਗਿਆ, ਕੋਈ ਆਮਦਨ ਨਹੀਂ, ਕਿਸੇ ਤਰ੍ਹਾਂ ਦੀ ਵੀ ਆਮਦਨ ਨਹੀਂ। ਪਿਓ ਬਿਮਾਰ ਰਹਿੰਦਾ, ਕੁੜੀਆਂ ਮਿਹਨਤ ਮਜ਼ਦੂਰੀ ਕਰਦੀਆਂ ਨੇ, ਜਿਵੇਂ ਲੋਕਾਂ ਦੇ ਘਰੇ ਜਾ ਕੇ ਕੰਮ-ਕੁਮ ਕਰਨਾ ਜਾਂ ਲੋਕਾਂ ਦੇ, ਜਿਵੇਂ ਕਹਿੰਦੇ ਇੱਥੇ ਸਬਜ਼ੀਆਂ ਸਾਡੇ ਇਲਾਕੇ 'ਚ ਬੀਜੀਂਦੀਆਂ, ਉਹ ਸਬਜ਼ੀਆਂ ਦੇ ਗੋਡੀ ਲਗਾ ਲੈਣਾ ਜਾਂ ਕੋਈ ਆਲੂ ਪੱਟਣ ਚਲੇ ਜਾਣਾ, ਜਾਂ ਵਿਚਾਰੀਆਂ ਇਦਾਂ ਘਰ-ਬਾਰ ਗੁਜ਼ਾਰਾ ਕਰਦੀਆਂ ਨੇ। ਸੋ ਆਪਾਂ ਹੈਲਪ ਜ਼ਰੂਰ ਕਰਨੀ ਹੈ ਇਸ ਪਰਿਵਾਰ ਦੀ। ਜੋ ਸੇਵਾ ਕਰ ਸਕਦੇ ਹੋ, ਦਸ, ਵੀਹ, ਪੰਜਾਹ, ਸੌ, ਦੋ ਸੌ, ਚਾਰ ਸੌ, ਪੰਜ ਸੌ, ਜੋ ਕਰ ਸਕਦੇ ਹੋ, ਅਸਲ ਦੇ ਵਿੱਚ ਲੋੜਵੰਦ ਪਰਿਵਾਰ ਦੀ ਸੇਵਾ ਜ਼ਰੂਰ ਕਰਨੀ ਹੈ ਆਪਾਂ। ਸਭ ਤੋਂ ਪਹਿਲਾਂ ਬਾਈ ਜੀ ਕਾਰ ਬਾਜ਼ਾਰ ਆਪਦੇ ਵੱਲੋਂ ਸੇਵਾ ਕਰਦਾ ਹੈ, ਸੋ ਅਸੀਂ ਆਪਣੇ ਵੱਲੋਂ ਪੰਦਰਾਂ ਸੌ ਰੁਪਏ ਦੀ ਸੇਵਾ ਜਿਹੜੀ ਪਰਿਵਾਰ ਨੂੰ ਕਰ ਰਹੇ ਹਾਂ। ਸੋ ਬਾਕੀ ਜਿਹੜੀ ਆਸ਼ਾ ਹੈ ਆਪਣੇ ਸਰਕਲ ਤੋਂ, ਆਪਣੇ ਸੇਵਾਦਾਰਾਂ ਤੋਂ ਰੱਖਦੇ ਹਾਂ। ਸੋ ਸੇਵਾ ਆਪਾਂ ਜ਼ਰੂਰ ਕਰਨੀ ਹੈ। ਪਰਿਵਾਰ ਵੈਰੀਫਾਈ ਕਰ ਲਿਆ ਹੋਇਆ ਹੈ ਮੇਰਾ, ਸੋ ਕੋਈ ਹਿਚਕਚਾਣਾ ਨਹੀਂ ਕਿ ਜਿੱਦਾਂ ਕੋਈ ਇਹੋ ਜਿਹਾ ਪਰਿਵਾਰ ਆ ਜਾਂਦਾ, ਜਿੱਦਾਂ ਆਪਣੇ ਨਾਲ ਦੂਸਰੇ ਸੇਵਾਦਾਰ ਵੀ ਜੁੜੇ ਹੋਏ ਨੇ, ਕੋਈ ਹਿਚਕਚਾਣ ਦੀ ਲੋੜ ਨਹੀਂ ਹੈ। ਜੇ ਲੱਗਦਾ ਹੈ ਕਿ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹੈ, ਸਾਡੇ ਤੱਕ ਗੱਲ ਪਹੁੰਚਦੀ ਕਰੋ। ਪਹਿਲੇ ਥੋੜਾ ਜਿਹਾ ਮੈਂ ਇਹਨਾਂ ਨੂੰ ਇਗਨੋਰ ਕੀਤਾ ਸੀ, ਮੈਨੂੰ ਇਹ ਸੀ ਚਲੋ ਮਰਦ ਕਮਾਉਣ ਵਾਲੇ ਸਿਰ ਤੇ ਹੈਗੇ ਨੇ, ਭਰਾ ਵੀ ਹੈਗਾ, ਪਰ ਜਦੋਂ ਜ਼ੀਰੋ ਲੈਵਲ ਦਾ ਸਟੇਟਸ ਪਤਾ ਕੀਤਾ ਤੇ ਸਾਨੂੰ ਪਤਾ ਲੱਗ ਗਿਆ ਵੀ ਇਹ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹੈ। ਜੋ ਸੇਵਾ ਕਰ ਸਕਦੇ ਹੋ ਜ਼ਰੂਰ ਕਰੋ, ਇੱਕ ਇੱਕ ਰੁਪਈਆ ਤੁਹਾਡਾ ਲੇਖੇ ਲੱਗੂਗਾ। ਪਰਿਵਾਰ ਦਾ ਖਾਤਾ ਨੰਬਰ ਉੱਪਰ ਦੇ ਦਿੱਤਾ ਹੋਇਆ ਜੀ, ਪਰਿਵਾਰ ਦਾ ਸਕੈਨਰ ਦੇ ਦਿੱਤਾ ਹੋਇਆ ਜੀ। ਸੋ ਸੇਵਾ ਤੁਸੀਂ ਕਰਨੀ ਹੈ ਤੇ ਅਸੀਸਾਂ ਤੁਸੀਂ ਲੈਣੀਆਂ ਨੇ। ਇਸ ਪਰਿਵਾਰ ਦੀ ਆਪਾਂ ਸੇਵਾ ਜ਼ਰੂਰ ਕਰਨੀ ਹੈ ਜੀ। ਧੰਨਵਾਦ।